ਹਾਂਜੀ ਜੀ, ਅੱਜ ਅਸੀਂ ਪਹੁੰਚੇ ਹਾਂ ਬਿਆਸ ਦਰਿਆ ਨੌਸ਼ਹਿਰਾ ਪੱਤਣ ਵਾਲੇ ਪੁਲ ਤੇ, ਤੇ ਤਰੀਕ ਹੈਗੀ ਜੀ ਅੱਜ 3 ਸਤੰਬਰ। ਟਾਈਮ ਹੋ ਗਿਆ ਪੂਰੇ, ਤੁਸੀਂ ਦੇਖ ਸਕਦੇ ਹੋ, 5 ਵੱਜ ਗਏ 57 ਮਿੰਟ। ਤੇ ਅੱਜ ਜਿਹੜਾ ਬਿਆਸ ਦਰਿਆ ਦਾ ਪਾਣੀ ਦਾ ਲੈਵਲ ਹੈ, ਉਹ ਕੱਲ੍ਹ ਦੇ ਮੁਕਾਬਲੇ, 2 ਸਤੰਬਰ ਦੇ ਮੁਕਾਬਲੇ ਘਟਦਾ ਨਜ਼ਰ ਆ ਰਿਹਾ ਹੈ। ਅੱਜ ਜਿਹੜਾ ਹੈ ਪਾਣੀ ਬਿਆਸ ਦਰਿਆ ਦਾ ਘਟਿਆ ਹੈ, ਤੁਸੀਂ ਦੇਖ ਸਕਦੇ ਹੋ। ਇੱਧਰ ਨੂੰ ਦਿਖਾ ਦਿਓ ਮਾੜਾ ਜਿਹਾ। ਇਹ ਦੇਖ ਸਕਦੇ ਹੋ, ਇਹ ਜਿਹੜੀ ਗੰਨੇ ਦੀ ਫਸਲ ਹੈ, ਅੱਗੇ ਜਿਹੜੀ ਗੰਨੇ ਦੀ ਇਹ ਫਸਲ ਹੈ, ਇਹ ਕੱਲ੍ਹ ਤੁਹਾਨੂੰ ਨਹੀਂ ਨਜ਼ਰ ਆ ਰਹੀ ਸੀ ਬਿਲਕੁਲ ਵੀ, ਤੇ ਅੱਜ ਇਹ ਗੰਨੇ ਦੀ ਫਸਲ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ, ਉਹ ਜਿਹੜੇ ਸਾਹਮਣੇ ਬੂਟੇ ਤੁਹਾਨੂੰ ਨਜ਼ਰ ਆ ਰਹੇ ਆ, ਇਹ ਵੀ ਕੱਲ੍ਹ ਜ਼ਿਆਦਾ ਡੁੱਬੇ ਹੋਏ ਸੀ, ਕੁਝ ਦਿਨ ਪਹਿਲਾਂ ਬਹੁਤ ਜ਼ਿਆਦਾ ਡੁੱਬੇ ਹੋਏ ਸੀ। ਤੇ ਪਰ ਹੁਣ ਜਿਹੜਾ ਪਾਣੀ ਦਾ ਪੱਧਰ ਹੈ ਉਹ ਘਟਿਆ ਹੈ, ਤੇ ਪਾਣੀ ਦਾ ਪੱਧਰ ਘਟਣ ਦੇ ਨਾਲ ਥੋੜ੍ਹੀ ਜਿਹੀ ਰਾਹਤ ਮਿਲੀ ਹੈ, ਪਰ ਕਿਸਾਨਾਂ ਨੂੰ ਜਿਹੜਾ ਹੈ ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਆਲੇ ਦੁਆਲੇ ਜਿੰਨੀ ਵੀ ਫਸਲ ਸੀਗੀ, ਸਾਰੀ ਖਰਾਬ ਹੋ ਚੁੱਕੀ ਹੈ, ਬਰਬਾਦ ਹੋ ਚੁੱਕੀ ਹੈ ਗੰਨੇ ਦੀ ਫਸਲ, ਤੇ ਪਾਣੀ ਨੇ ਪੂਰੀ ਮਾਰ ਕੀਤੀ ਹੈ। ਇਹਦੇ ਨਾਲ ਨਾਲ ਰਾਵੀ ਦਰਿਆ ਹੈ ਜਿਹੜਾ, ਉਹ ਵੀ ਪੂਰੇ ਉਫਾਨ ਤੇ ਹੈ। ਤੇ ਪੌਂਗ ਡੈਮ ਵਿੱਚ ਇਸ ਵੇਲੇ ਜਿਹੜਾ ਪਾਣੀ ਦਾ ਪੱਧਰ, ਵਾਟਰ ਲੈਵਲ ਹੈਗਾ, 1391 ਫੁੱਟ ਤੇ ਹੈ। ਤੇ ਜਿਹੜਾ ਪਾਣੀ ਆ ਰਿਹਾ ਹੈ ਉਹ 92,000 ਕਿਊਸਿਕ ਹੈ, ਤੇ ਜਿਹੜਾ ਛੱਡਿਆ ਜਾ ਰਿਹਾ ਅੱਜ ਉਹ ਸੀਗਾ 80,000 ਕਿਊਸਿਕ। ਤੇ ਪੌਂਗ ਡੈਮ ਦੇ ਵਿੱਚ ਵੀ ਥੋੜ੍ਹੀ ਰਾਹਤ ਮਿਲੀ ਹੈ, ਕਿਉਂਕਿ ਹਿਮਾਚਲੀ ਏਰੀਆ ਦੇ ਵਿੱਚ ਵਰਖਾ ਘਟੀ ਹੈ। ਤੇ ਤੁਸੀਂ ਦੇਖ ਸਕਦੇ ਹੋ, ਬਾਕੀ ਹਰ ਅਪਡੇਟ ਤੁਹਾਨੂੰ ਅਸੀਂ ਬਿਆਸ ਦਰਿਆ ਦੀ ਦਿੰਦੇ ਰਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।